17 ਸਾਲਾਂ ਮੁੰਡੇ ਦੀ ਜਾਨ ਲੈ ਲਈ ਆ, ਗੋਲੀ ਮਾਰੀ ਆ ਸਿੱਧੀ। ਕਿਹੜੀ ਗੱਲ ਨੂੰ ਲੈ ਕੇ? ਇੱਕ ਛੋਟੀ ਜਿਹੀ ਗੱਲ ਆ, ਅੱਧੇ ਕੁ ਮਰਲੇ ਪਿੱਛੇ ਆ। ਪਹਿਲਾਂ ਮੈਂ ਤੁਹਾਨੂੰ ਨਜ਼ਰ ਮਰਾ ਦਿੰਦਾ ਆ, ਜਿਹੜੀ ਵੱਟ ਦਿਖ ਰਹੀ ਢਾਈ ਹੋਈ, ਇਹ ਬਸ ਉੱਥੋਂ ਕੁ ਤੱਕ ਆ। ਇਹ ਪੰਚਾਇਤੀ ਜ਼ਮੀਨ ਦੱਸਦੇ ਆ। ਵੱਟ ਪਾਤੀ ਸੀ ਪਿੰਡ ਵਾਲਿਆਂ ਨੇ, ਪਿੰਡ ਵਾਲੇ ਵੀ ਇੱਥੇ ਖੜੇ ਨੇ। ਵੱਟ ਪਾਤੀ ਸੀ ਔਰ ਜਿਨ੍ਹਾਂ ਨੇ ਇਸ ਵੱਟ ਨੂੰ ਢਾਇਆ, ਕਰੀਬ 70-80 ਕਿੱਲੇ ਜ਼ਮੀਨ ਦੇ ਮਾਲਕ ਦੱਸੇ ਜਾ ਰਹੇ ਨੇ। ਪਰ ਭੁੱਖ ਨਹੀਂ ਨਿਕਲਦੀ ਕਦੇ ਵੀ। ਵੱਟਾਂ ਢਾਹ ਕੇ ਇੱਧਰ ਜ਼ਮੀਨ ਨੂੰ ਅੱਧੇ ਕੁ ਮਰਲੇ ਨੂੰ ਵਲਣ ਦੀ ਕੋਸ਼ਿਸ਼, ਪਰ ਸਾਹਮਣੇ ਕੁਝ ਕੁ ਪਿੰਡ ਦੇ ਇੱਧਰ ਜਿਵੇਂ ਹੁਣ ਖੜੇ ਨੇ, ਇੱਕ ਵਾਰ ਤਸਵੀਰ ਵਿਖਾ ਦਿਓ। ਇਵੇਂ ਹੀ ਰਾਤ ਇੱਥੇ ਕੁਝ ਕੁ ਮੁੰਡੇ ਤੇ ਬੰਦੇ ਖੜੇ ਹੁੰਦੇ ਆ, ਤਾਂ ਇਹਨਾਂ ਦੇ ਵੱਲੋਂ ਸਿੱਧੀ ਗੋਲੀ ਮਾਰੀ ਜਾਂਦੀ ਆ। ਮੁੰਡਿਆ ਹਜੇ ਪਲੱਸ 2 ਹੀ ਕੀਤੀ ਆ, ਉਸ ਦੀ ਮੌਕੇ ਤੇ ਮੌਤ ਹੋ ਗਈ। ਛਾਤੀ ਦੇ ਵਿੱਚ ਗੋਲੀ ਵੱਜਦੀ ਆ, ਹੋ ਸਕਦਾ ਕੋਈ ਫੱਟੜ ਵੀ ਹੋਵੇ। ਬਾਕੀ ਪੂਰੀ ਗੱਲਬਾਤ ਜਾਣਦੇ ਆ। ਬਾਈ ਜੀ ਵੀ ਰਾਤ ਮੌਕੇ ਤੇ ਮੌਜੂਦ ਸੀਗੇ। ਬਾਈ ਜੀ, ਨਾਮ ਤੁਹਾਡਾ ਕੀ ਆ?
ਸਤਿ ਸ਼੍ਰੀ ਅਕਾਲ ਜੀ, ਨਾਮ ਕਮਲਜੀਤ ਸਿੰਘ ਜੀ।
ਕਿਹੜਾ ਪਿੰਡ ਆ ਇਹ?
ਇਹ ਭਾਗੋਕੇ ਪਿੰਡ ਆ ਜੀ, ਬਸਤੀ ਗੁਰੂ ਤੇਗ ਬਹਾਦਰ।
ਅੱਛਾ, ਇਹ ਕੀ ਗੱਲ ਕੀ ਹੋਈ ਆ? ਇਹ ਪੂਰੀ ਰਾਤ ਕਿੰਨੇ ਕੁ ਵਜੇ ਦੀ ਘਟਨਾ?
ਇਹ ਤਕਰੀਬਨ ਕੋਈ ਜੀ 10, 11 ਤੋਂ ਲੈ ਕੇ 12 ਦੇ ਵਿੱਚ ਵਿੱਚ ਦੀ ਘਟਨਾ ਜੀ। ਇਹ ਮੰਨ ਲਓ ਵੀ ਇਹ ਪਿੰਡ ਦੀ ਆਹ ਫਿਰਨੀ ਤੇ ਮਾੜਾ ਜਿਹਾ ਰੌਲਾ ਜੀ, ਆਹ ਰਸਤਾ, ਆਹ ਪੰਚਾਇਤੀ ਰਾਹ ਹੈ ਤੇ ਉਹ ਮੰਨ ਲਓ ਉੱਥੋਂ ਤੱਕ ਜਾਂਦਾ ਸੀਗਾ। ਇਹ ਬੰਦੇ ਅਮਰਜੀਤ ਸਿੰਘ ਨੇ ਪਹਿਲਾਂ ਆਪ ਹੀ ਵੱਟ ਪਾਈ ਆ ਕੇ ਇੱਥੇ ਸਾਰੇ ਬੰਦੇ ਸੱਦ ਕੇ, ਤੇ ਆ ਹੁਣ ਆਹ ਕਣਕ ਵੱਢ ਕੇ ਤੇ ਇਹਨੇ ਵੱਟ ਵਾਹ ਦਿੱਤੀ। ਅਸੀਂ ਇਹਨੂੰ ਘੱਟੋ ਘੱਟ ਤਿੰਨ ਚਾਰ ਵਾਰੀ ਇਹਨੂੰ ਅਸੀਂ ਕਿਹਾ, ਤਿੰਨ ਚਾਰ ਵਾਰੀ ਵੱਟ ਪਾਈ, ਇਹ ਵਾਹ ਦਿੰਦਾ ਸੀ। ਕੱਲ ਦੁਪਹਿਰੇ 12, 2, 12, 1 ਵਜੇ ਦੇ ਟਾਈਮ ਫਿਰ ਅਸੀਂ ਵੱਟ ਪਾ ਦਿੱਤੀ। ਇਹ ਰਾਤ ਆਇਆ 8 ਕੁ ਵਜੇ, ਇਹ ਫਿਰ ਵਾਹ ਗਿਆ ਵੱਟ। ਅਸੀਂ ਇਹਨੂੰ ਕਿਹਾ ਕਿ ਵੀ ਤੁਸੀਂ ਵੱਟ ਜੇ ਗੱਲਬਾਤ ਸਵੇਰੇ ਜਿਹੜੀ ਗੱਲ ਕਰਨੀ ਕਰ ਲਿਆ ਜੇ। ਇਹ ਰਾਤ ਜਦੋਂ ਵੱਟ ਪਾਈ ਤੇ ਇਹ ਦੋਵੇਂ ਪਿਓ ਪੁੱਤ ਆਏ ਆ। ਇਹਨਾਂ ਕੋਲ ਦੋ ਹਥਿਆਰ ਸੀ, ਇੱਕ ਰਿਵਾਲਵਰ, ਦੋ ਰਿਵਾਲਵਰ ਸੀ ਸ਼ਾਇਦ, ਇੱਕ 315 ਬੋਰ ਰਫਲ ਸੀ। ਇਹ ਆ ਕੇ ਇਹਨਾਂ ਨੇ ਆ ਕੇ ਪਹਿਲਾਂ ਤਾਂ ਇੱਥੇ ਹੁੱਲੜਬਾਜ਼ੀ ਕਰਕੇ ਗਾਲਾਂ ਕੱਢੀਆਂ, ਫਿਰ ਇਹਨਾਂ ਨੇ ਗੋਲੀ ਚਲਾਈ, ਉਹ ਮੁੰਡੇ ਦੀ ਛਾਤੀ 'ਚ ਗੋਲੀ ਲੱਗੀ, ਔਨ the spot ਮੁੰਡੇ ਦੀ ਡੈਥ ਹੋ ਗਈ।
ਅੱਛਾ, ਮੁੰਡੇ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਇਸ ਮਸਲੇ ਨਾਲ? ਮੁੰਡਾ ਤਾਂ ਤੁਸੀਂ ਦੱਸਦੇ ਹੋ ਕਿ ਜਿਵੇਂ ਉਹ ਹਜੇ ਪੜ੍ਹਦਾ ਹੀ ਸੀਗਾ।
ਹਾਂਜੀ ਹਾਂਜੀ, ਕੋਈ ਲੈਣਾ ਦੇਣਾ ਨਹੀਂ ਸੀ, ਉਹਦਾ ਸਾਈਡ ਤੇ ਖੜਾ ਸੀਗਾ ਜੀ, ਉਹਦਾ ਕੋਈ ਲੈਣਾ ਦੇਣਾ ਨਹੀਂ ਸੀ ਇਸ ਚੀਜ਼ ਨਾਲ।
ਫਿਰ ਗੋਲੀ ਉਹਦੇ ਕਿਵੇਂ ਵੱਜ ਗਈ?
ਗੋਲੀ ਉਹ ਸਾਈਡ ਤੇ ਪਿੱਛੇ ਖੜਾ ਸੀਗਾ ਜੀ, ਇਹਨੇ ਮੰਨ ਲਓ ਜਿਵੇਂ ਉਧਰੋਂ ਕਰਦਾ ਐਨੂੰ ਲੋਕਾਂ ਨੂੰ ਕਰਕੇ ਜਿਵੇਂ ਡਰਾਉਂਦਾ ਸੀ ਤੇ ਇਹਨੇ ਗੋਲੀ ਚਲਾਤੀ, ਸਿੱਧੀ ਗੋਲੀ ਮਾਰੀ, ਉਹ ਮੁੰਡਾ ਖਤਮ ਹੋ ਗਿਆ ਜੀ।
ਕਿੰਨੇ ਕੁ ਜਣੇ ਇੱਥੇ ਖੜੇ ਸੀ ਜਦੋਂ ਗੋਲੀ ਵੱਜੀ ਉਹਦੇ?
ਇੱਥੇ ਤਕਰੀਬਨ ਹੋਣਗੇ ਜੀ ਮੇਰੇ ਹਿਸਾਬ ਨਾਲ ਕੋਈ 20 ਕੁ ਜਾਣੇ।
ਕੱਲੀ ਮੁੰਡੇ ਦੇ ਲੱਗੀ ਆ?
ਇੱਕ ਮੁੰਡੇ ਤੇ ਲੱਗੀ ਹੈ ਜੀ, ਦੋ ਜਣੇ ਹੋਰ ਆ ਜੀ। ਇੱਕ ਦੇ ਇੱਥੋਂ ਧੌਣ ਤੋਂ ਛੂਹ ਕੇ ਲੰਘੀ ਹੈ ਜੀ ਗੋਲੀ, ਗੁਰਵੀਰ ਸਿੰਘ, ਇੱਕ ਉੱਥੇ ਐਡਮਿਸ਼ਨ ਦਾਖਲ ਪਿਆ ਜੀ, ਉਹਦੇ ਸਿਰ 'ਚ ਲੱਗੀ ਹੈ ਜੀ ਸੱਟ। ਪਤਾ ਨਹੀਂ ਉਹਦੇ ਗੋਲੀ ਵੱਜੀ ਹੈ ਜਾਂ ਵੱਟ ਕੀ ਵੱਜਾ, ਇਸ ਬਾਰੇ ਨਹੀਂ ਕਨਫਰਮ ਹੈਗਾ। ਉਹਦੇ ਵੀ।
ਤੁਸੀਂ ਮੌਕੇ ਤੇ ਸੀ?
ਹਾਂ, ਮੈਂ ਇੱਥੇ ਮੌਕੇ ਤੇ ਸੀਗਾ ਜੀ।
ਕਿੰਨੇ ਕੁ ਫਾਇਰ ਕੀਤੇ?
ਫਾਇਰ ਇਹਨਾਂ ਮੇਰੇ ਹਿਸਾਬ ਨਾਲ ਤਿੰਨ ਚਾਰ ਕੀਤੇ ਆ ਜੀ ਫਾਇਰ। ਮੰਨ ਲਓ ਵੀ ਕਾਫੀ ਫਾਇਰ ਹੋਏ ਜੀ। ਉਹ ਜਿਹੜਾ ਰਿਵਾਲਵਰ ਸੀ, ਮੈਨੂੰ ਲੱਗਦਾ ਖਾਲੀ ਕਰਤਾ ਹੋਊਗਾ ਸ਼ਾਇਦ। ਤੇ ਬਾਕੀ ਇਹ ਸਿੱਧੀਆਂ ਇਹਨਾਂ ਕਰਕੇ ਸਾਨੂੰ ਇਹਨਾਂ ਵੱਲੋਂ ਕੋਈ ਢਿੱਲ ਨਹੀਂ ਸੀ, ਉਹ ਤਾਂ ਮਹਾਰਾਜ ਰੱਖ ਗਿਆ। ਜਿਸ ਹਿਸਾਬ ਨਾਲ ਸਿਸਟਮ ਸੀ, ਇਹਨਾਂ ਕੋਈ ਵੀ ਨਹੀਂ ਛੱਡਣਾ ਸੀ ਇੱਥੇ।
ਬਾਈ ਜੀ, ਫਿਰ ਇਹ ਅੱਧੇ ਮਰਲੇ ਦੀ ਬਸ ਵੱਟ ਪਿੱਛੇ ਸਿਰਫ ਇੰਨਾ ਹੀ ਰੌਲਾ?
ਹਾਂ, ਹਾਂਜੀ, ਆਹ ਵੱਟ ਪਿੱਛੇ। ਕੱਲਾ ਕੱਲਾ ਮੁੰਡਾ ਜੀ, ਕੋਈ ਭੈਣ ਨਹੀਂ ਮਗਰ, ਕੋਈ ਭਰਾ ਨਹੀਂ, ਇੱਕੋ ਇੱਕ ਮਾਪਿਆਂ ਦਾ ਮੁਰਤ ਸੀਗਾ, ਉਹ ਜਰਾ ਜਿਹੜਾ ਜੱਗ ਤੋਂ ਤੋਰਤਾ ਇਹਨਾਂ ਨੇ।
ਮੈਂ ਇੱਥੇ ਗੱਲਾਂ ਕਰਦਾ ਵੇਖ ਰਿਹਾ ਸੀ, ਤੁਹਾਡੇ ਪਿੰਡ ਦੇ ਬੰਦੇ ਨੇ ਸ਼ਾਇਦ, ਉਹ ਕਹਿੰਦੇ ਵੀ 70-80 ਕਿੱਲੇ ਜ਼ਮੀਨ ਆ, ਰਸੂਖਦਾਰ ਨੇ, ਪਰ ਫਿਰ ਵੀ ਕਹਿੰਦੇ ਭੁੱਖ ਨਹੀਂ ਨਿਕਲੀ ਤੇ ਇੰਨੀ ਕੁ ਜ਼ਮੀਨ ਪਿੱਛੇ ਰੌਲਾ ਪੈ ਗਿਆ।
ਇਹਨਾਂ ਕੋਲੇ ਘੱਟੋ ਘੱਟ ਜੀ, ਹਾਂ, ਇੰਨੀ ਜ਼ਮੀਨ ਹੈਗੀ ਆ ਜੀ, ਪਲੱਸ ਆੜ੍ਹਤਾਂ ਨਾਲ, ਬਾਕੀ ਹੋਰ ਵੀ ਜਾਇਦਾਦ ਬਹੁਤ ਇਹਨਾਂ ਕੋਲੇ, ਪਰ ਇਹਨਾਂ ਦਾ ਰੌਲਾ ਹੀ ਇਹੀ ਆ ਜੀ।
ਇੱਥੇ ਨਹੀਂ ਸਿਰਫ,
ਜਿੱਥੇ ਵੀ, ਜਿੱਥੇ ਵੀ, ਜਿੱਥੇ ਵੀ।
ਹਾਂਜੀ, ਤੁਸੀਂ ਦੱਸੋ।
ਇਹਨਾਂ ਦੀ ਪੈਲੀ ਜਿੱਥੇ ਜਿੱਥੇ ਜਿੰਦੇ ਜਿੰਦੇ ਨਾਲ ਵੀ ਲੱਗਦੀ ਆ ਨਾ ਪਿੰਡ ਦੇ ਵਿੱਚ, ਇਹ ਹਰੇਕ ਦੀਆਂ ਵੱਟਾਂ ਵਾਹੁੰਦੇ ਆ। ਜੇ ਅਗਲਾ ਕਹਿੰਦਾ, ਇਹ ਪਿਸਤੌਲ ਲੈ ਕੇ ਚਲੇ ਜਾਂਦੇ ਆ, ਜਾ ਕੇ ਡਰਾਉਂਦੇ ਆ ਵੀ ਅਸੀਂ ਤੁਹਾਨੂੰ ਗੋਲੀ ਮਾਰ ਦਿਆਂਗੇ। ਇੱਕ ਨਾਲ ਹੀ ਰੌਲਾ ਰੋਜ਼ਾਨਾ ਦਾ ਸੀ ਇਹਨਾਂ ਦਾ, ਬਸ ਨਾ ਇਹਨਾਂ ਤੇ ਬਸ ਫੜਿਆ ਹੋਇਆ ਵੀ ਅਸੀਂ ਕੋਈ ਨਾ ਕੋਈ ਬੰਦਾ ਮਾਰਨਾ। ਰੋਜ਼ ਹੀ ਇਹਨਾਂ ਦਾ ਇਹੀ ਕੰਮ ਸੀਗਾ ਵੀ ਰੋਜ਼ਾਨਾ ਕਦੀ ਕਿਸੇ ਦੇ ਸਪਰੇਅ ਮਾਰ ਕੇ ਕਣਕ ਸਾੜਤੀ, ਕਦੀ ਕਿਸੇ ਦੀ ਵੱਟ ਵਾਹਤੀ। ਬਸ ਆਹ ਜੇ ਵੱਢ ਨੂੰ ਅੱਗ ਲਾਇਆ। ਪਿਛਲੀ ਵਾਰੀ ਇਹਨਾਂ ਨੇ ਇੱਥੇ ਵੱਢ ਨੂੰ ਅੱਗ ਲਾ ਕੇ ਸਾਡੇ ਬੂਟੇ ਸਾੜ ਤੇ, ਇੱਧਰ ਰੂੜੀਆਂ ਹੀ ਰੂੜੀਆਂ ਨੂੰ ਅੱਗ ਲਾ ਦਿੱਤੀ। ਐਤਕੀ ਵੀ ਇਹਨਾਂ ਨੇ ਵੱਢ ਨੂੰ ਅੱਗ ਲਾਈ ਆਵੇ, ਨਾਲ ਇੱਧਰ ਸਾੜ ਦਿੱਤਾ। ਤੇ ਜੇ ਕੋਈ ਕਹਿੰਦਾ ਹੈਗਾ ਤੇ ਅੱਗੋਂ ਕਹਿੰਦੇ ਸੀ, ਅਸੀਂ ਗੋਲੀਆਂ ਮਾਰ ਦਿਆਂਗੇ ਤੁਹਾਨੂੰ। ਬਸ ਇਹ ਹਰੇਕ ਨੂੰ ਬਸ ਨਾ ਗੋਲੀਆਂ ਦਾ ਹੀ ਡਰਾਵਾ ਪਾਈ ਜਾਂਦੇ, ਡਰਾਵਾ ਹੀ ਪਾਈ ਜਾਂਦੇ। ਤੇ ਰਾਤ ਫਿਰ ਇਹਨਾਂ ਨੇ ਉਹ ਡਰਾਵਾ ਪਾਉਂਦੇ ਪਾਉਂਦੇ ਇਹਨਾਂ ਨੇ ਚਲਾ ਹੀ ਦਿੱਤੀ ਫਿਰ।
ਹੁਣ ਕਿੱਥੇ ਨੇ ਇਹ?
ਹੁਣ ਤਾਂ ਇਹ ਭੱਜ ਗਏ ਆ ਜੀ।
ਭੱਜ ਗਏ, ਹੁਣ ਭੱਜ ਵੀ ਗਏ ਗੋਲੀਆਂ
ਹਾਂਜੀ, ਹਾਂਜੀ, ਭੱਜ ਗਏ ਹੁਣ।
ਤਾਂ ਤੁਸੀਂ ਆਪ ਦੇਖੋ ਕਿ ਇਹ ਕਿਹੋ ਜੀ ਸੋਚ ਆ ਕਿ ਇੱਕ 70-80 ਕਿੱਲੇ ਦਾ ਟੱਕ ਹੋਵੇ, ਕੱਲਾ ਕੱਲਾ ਮੁੰਡਾ ਦੱਸਦੇ ਇਹਨਾਂ ਦਾ ਵੀ।
ਕੱਲਾ ਕੱਲਾ, ਇਹਨਾਂ ਦਾ ਵੀ ਇੱਕੋ ਮੁੰਡਾ ਜੀ।
ਤੇ ਇੱਧਰ ਵੀ ਇੱਕੋ ਮੁੰਡਾ।
ਇੱਧਰ ਵੀ ਇੱਕੋ ਮੁੰਡਾ ਜੀ।
ਔਰ ਰੌਲਾ ਇਹਨਾਂ ਨਾਲ ਨਹੀਂ ਹੈਗਾ ਸੀ, ਵੈਸੇ ਖੜਾ ਹੈ।
ਹਾਂ, ਹਾਂਜੀ, ਵੈਸੇ ਕੋਈ ਰੌਲਾ ਨਹੀਂ।
ਤੁਸੀਂ ਆਪ ਦੇਖੋ ਜਿਵੇਂ, ਹਾਂ, ਬਿਲਕੁਲ। ਹਾਲਾਂਕਿ ਇਹ ਪਿੰਡ ਦੇ ਜਿਹੜੇ ਲੋਕ ਨੇ, ਇੱਥੇ ਸਰਪੰਚ ਵੀ ਮੌਜੂਦ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹਨਾਂ ਨੇ ਸਹਿਮਤੀ ਦੇ ਨਾਲ ਇਹ ਪੰਚਾਇਤੀ ਜ਼ਮੀਨ ਨੂੰ ਇੱਥੋਂ ਚਲੋ ਵੱਟ ਪਾਤੀ ਵੀ ਇਹ ਫਿਰਨੀ ਚਾਹੁੰਦੀ ਆ ਪੰਚਾਇਤੀ, ਇਹ ਨਹੀਂ ਵੀ ਕਿਤੇ ਵਾਹੁਣੀ ਸੀ, ਕਿਉਂਕਿ ਇਹ ਜਿਹੜੀ ਸੜਕ ਆ ਇੱਥੋਂ ਮੋੜ ਪੈਂਦਾ, ਚਲੋ ਸੋਚਦੇ ਆ ਵੀ ਚਲੋ ਮੋੜ ਥੋੜਾ ਜਿਹਾ ਹੋਰ ਖੁੱਲਾ ਹੋ ਜਾਊਗਾ ਔਰ ਸੜਕ ਦੀ ਜਿਹੜੀ ਜ਼ਮੀਨ ਆ ਇਹ ਵਿੱਚ ਆ ਜਾਊਗੀ, ਇੱਧਰੋਂ ਸੜਕ ਦੇ ਨਾਲ ਆ ਜਾਊ ਪੰਚਾਇਤੀ, ਪਰ ਨਾਲ ਉਹਦੀ ਜ਼ਮੀਨ ਲੱਗਦੀ ਸੀ ਔਰ ਪਹਿਲਾਂ ਸਹਿਮਤੀ ਨਾਲ ਵੱਟ ਵੀ ਪਾਈ ਔਰ ਉਸ ਤੋਂ ਬਾਅਦ ਰਾਤ ਵੱਟ ਢਾਤੀ ਔਰ ਪੂਰੀ ਤਿਆਰੀ ਨਾਲ ਦੱਸਦੇ ਆਏ ਸੀ, ਪੂਰੀ ਤਿਆਰੀ ਨਾਲ ਜਦੋਂ ਬਹਿਸ ਬਸਈਆ, ਕਿਉਂਕਿ ਬਹਿਸ ਬਸਈਆ ਵੀ ਮੈਂ ਕਹਿੰਦਾ ਵੀ ਇਸ ਤਰ੍ਹਾਂ ਨਹੀਂ ਹੋਇਆ, ਸਿਰਫ ਇੱਥੇ ਕੁਝ ਕੁ ਜਿਹੜੇ 20 ਕੁ ਬੰਦੇ ਖੜੇ ਸੀ ਉਹਨਾਂ ਨੇ ਕਹਿਣਾ ਹੀ ਸੀ, ਕਿਉਂਕਿ ਪਿੰਡ ਨੇ ਸਾਂਝੇ ਤੌਰ ਤੇ ਵੱਟ ਪਾਈ ਸੀ ਔਰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਿੱਧੇ ਫਾਇਰ ਮਾਰਤੇ। ਔਰ ਲੋਕ ਦੱਸਦੇ ਆ ਕਥਿਤ ਤੌਰ ਤੇ ਕਿ ਪਹਿਲਾਂ ਵੀ ਇਹੋ ਜਿਹੀਆਂ ਧਮਕੀਆਂ ਇਹ ਪਰਿਵਾਰ ਦਿੰਦੇ ਰਹਿੰਦੇ ਸੀ, ਅਸੀਂ ਗੋਲੀਆਂ ਮਾਰ ਦਿਆਂਗੇ, ਅਸੀਂ ਬੰਦਾ ਮਾਰ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਹੋਰ ਵੀ ਕਾਫੀ ਜਗ੍ਹਾ ਤੇ ਇਹਨਾਂ ਦੀ ਜਿੱਥੇ ਜਿੱਥੇ ਜ਼ਮੀਨ ਆ, ਲੋਕ ਇਹਨਾਂ ਦੇ ਪਿੰਡ ਦੇ ਦੱਸਦੇ ਆ ਕਿ ਉੱਥੇ ਇਹਨਾਂ ਦਾ ਰੌਲਾ ਪਿਆ ਹੀ ਰਹਿੰਦਾ ਹੈ। ਮੌਜੂਦਾ ਸਰਪੰਚ ਬਾਈ ਜੀ ਤੁਸੀਂ ਹੋ, ਕੀ ਨਾਮ ਤੁਹਾਡਾ?
ਗੁਲਜ਼ਾਰ ਸਿੰਘ।
ਪੂਰੀ ਘਟਨਾ ਹਾਲਾਂਕਿ ਨਿੰਦਣਯੋਗ ਆ, ਕੀ ਕਹਿਣਾ ਚਾਹੁੰਦੇ ਹੋ? ਫਿਰ ਵੀ ਦੋਵੇਂ ਧਿਰਾਂ ਨੇ ਤੁਹਾਡੇ ਪਿੰਡ ਦੀਆਂ ਹੀ ਨੇ।
ਹਾਂਜੀ, ਸਾਡੇ ਪਿੰਡ ਦੀਆਂ ਦੋਵੇਂ ਧਿਰਾਂ। ਤੇ ਰੌਲਾ ਹੀ ਹੈ ਤੇ ਇਹੋ ਨੇ ਵੀ ਤੁਸੀਂ ਬਹਿ ਕੇ ਨਿਬੇੜ ਲੈਂਦੇ, ਇਹੋ ਜਿਹਾ ਕੰਮ ਨਾ ਕਰਦੇ। ਕੱਲਾ ਕੱਲਾ ਵਿਚਾਰੇ ਦਾ ਮੁੰਡਾ ਸੀ, ਕਿਹੜੀ ਗੱਲੋਂ ਮਾਰਨਾ ਸੀ ਆਪਾਂ? ਜੇ ਕੋਈ ਰੌਲਾ ਸੀ ਵੱਟ ਦਾ, ਦਿਨੇ ਪੰਚਾਇਤ ਇਕੱਠੀ ਕਰਦੇ, ਆਪਾਂ ਬਹਿ ਕੇ ਨਿਬੇੜ ਲੈਂਦੇ।
ਬਿਲਕੁਲ।
ਇਹਦੇ ਵਿੱਚ ਉਹਨਾਂ ਦੀ ਵੀ ਗਲਤੀ ਹੈਗੀ ਆ, ਕਿਹੜੀ ਆਣ ਕੇ ਇੱਥੇ
ਸ਼ਰਾਬ ਪੀਤੀ ਸੀ ਉਹਨਾਂ ਨੇ।
ਸ਼ਰਾਬ ਪੀਤੀ ਉਹਨਾਂ ਨੇ ਆਣ ਕੇ, ਦੋ ਪਿਓ ਪੁੱਤ ਆਪ ਆ, ਦੋ ਭਈਏ ਨਾਲ ਆਣ ਕੇ ਇੱਥੇ ਰੌਲਾ ਪਾਉਂਦੇ ਰਹੇ, ਗਾਲਾਂ ਗੂਲਾਂ ਵੀ ਕੱਢੀਆਂ ਕਿਤੇ। ਮੈਂ ਤੇ ਇੱਥੇ ਮੌਜੂਦਾ ਨਹੀਂ ਹੈਗਾ। ਇਹਨਾਂ ਨੇ ਗਾਲਾਂ ਗੂਲਾਂ ਵੀ ਕੱਢੀਆਂ ਤੇ ਮੁੜ ਕੇ ਨਾ ਗੋਲੀ ਚਲਾ ਲਈ, ਮੁੰਡੇ ਦੇ ਵੱਜੀ, ਕੋਈ ਥਾਂ ਤੇ ਮਰ ਗਿਆ।
17 ਕੁ ਸਾਲ ਉਮਰ ਦਾ?
17 ਕੁ ਸਾਲ ਉਮਰ।
ਕੱਲਾ ਕੱਲਾ ਹੀ ਮੁੰਡਾ?
ਕੱਲਾ ਕੱਲਾ ਮੁੰਡਾ।
ਕੋਈ ਭੈਣ ਭਰਾ ਹੋਰ?
ਕੋਈ ਭੈਣ ਭਰਾ ਨਹੀਂ ਕੋਈ।
ਬਿਲਕੁਲ, ਵਾਕਈ ਬੜੀ ਮੰਦਭਾਗੀ ਇਹ ਖਬਰ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਪੰਜਾਬ ਦੇ ਵਿੱਚ ਲੋਕ ਪਤਾ ਨਹੀਂ ਕਿੱਧਰ ਨੂੰ ਤੁਰਦੇ ਨਜ਼ਰ ਆ ਰਹੇ ਨੇ। ਆਏ ਦਿਨ ਗੋਲੀ ਚਲਾਉਣੀ ਔਰ ਉਹ ਵੀ ਜ਼ਮੀਨਾਂ ਦੀਆਂ ਵੱਟਾਂ ਨੂੰ। ਬਸ ਆ ਅੱਧੇ ਕੁ ਮਰਲੇ ਨੂੰ ਵੇਖ ਲਓ। ਆਹ ਹਾਲਾਤ ਇੱਥੋਂ ਦੇ ਨੇ। ਹੋਰ ਵੀ ਇੱਥੇ ਬਜ਼ੁਰਗ ਪੁਰਾਣੇ ਖੜੇ ਨੇ ਸਾਡੇ ਕੋਲੇ। ਬਜ਼ੁਰਗ ਜੀ, ਕਦੇ ਪਹਿਲਾਂ ਵੀ ਇੰਜ ਹੁੰਦਾ ਸੀ ਕਦੇ? ਆ ਥੋੜੀਆਂ ਥੋੜੀਆਂ ਗੱਲਾਂ।
ਅਸੀਂ ਪਾਸੇ ਦੇ
ਪਾਸੇ ਤੋਂ ਤੁਸੀਂ ਇੱਥੋਂ ਦੇ ਜੀ? ਤੁਸੀਂ ਪਾਸਿਓਂ। ਹਾਂ, ਹੋਰ ਕਿਹੜੇ ਪਿੰਡ ਦੇ ਇੱਥੇ ਹੈਗੇ ਬੰਦੇ?
ਇਹ ਸਾਰੇ ਪਿੰਡ ਵਾਲੇ ਹੀ ਆ।
ਤੁਸੀਂ ਵੀ ਮੌਕੇ ਤੇ ਹੈਗੇ ਸੀ?
ਹਾਂਜੀ, ਹਾਂਜੀ।
ਅੱਛਾ, ਤੇ ਕੀ ਲੱਗਦਾ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਨਹੀਂ ਹੋਣਾ ਚਾਹੀਦਾ?
ਨਹੀਂ ਹੋਣਾ ਚਾਹੀਦਾ ਜੀ। ਇਹ ਥੋੜੀ ਆਪਾਂ ਕਿਸੇ ਨੂੰ ਗੋਲੀ ਮਾਰ ਦਾਂਗੇ।
ਇਹ ਤਾਂ ਗਲਤ ਆ।
ਗਲਤ ਹੈ। ਅਸੀਂ ਤਾਂ ਖੜੋਤੇ, ਅਸੀਂ ਡੱਕਦੇ ਰਹੇ, ਅਮਰਜੀਤ ਤੂੰ ਚਲੇ ਜਾ ਘਰ ਨੂੰ, ਮੁੰਡੇ ਨੂੰ ਵੀ ਲੈ ਜਾ। ਤੇ ਅੱਗੋਂ ਉਹਨੇ ਸਿੱਧੀਆਂ ਤਾਣਦਾ ਸੀ, ਜਿਹਨੂੰ ਜਿਹੜਾ ਡੱਕਦਾ ਸੀ ਉਹਨੂੰ ਕਹਿੰਦਾ ਸੀ ਮੈਂ ਤੈਨੂੰ ਗੋਲੀ ਮਾਰ ਦੂੰਗਾ। ਇਸ ਤਰ੍ਹਾਂ ਧਮਕੀਆਂ ਦਿੰਦਾ।
ਪਹਿਲਾਂ ਵੀ?
ਹਾਂਜੀ। ਨਹੀਂ, ਨਹੀਂ, ਰਾਤ ਹੀ ਖੜੇ।
ਰਾਤ ਹੀ, ਰਾਤ।
ਹਾਂਜੀ, ਹਾਂਜੀ। ਹੋਰ ਬੰਦੇ ਆਏ ਸੀ ਪਿੰਡੋਂ, ਉਹ ਵੀ ਡੱਕਦੇ ਰਹੇ, ਹੱਥ ਜੋੜਦੇ ਰਹੇ ਵੀ ਤੂੰ ਚਲੇ ਜਾ, ਚਲੇ ਜਾ। ਨਹੀਂ, ਉਹਨੇ ਮੁੰਡੇ ਨੂੰ ਮਾਰ ਕੇ ਛੱਡਿਆ।
ਤਾਂ ਬਿਲਕੁਲ ਇਹ ਘਰ ਆ ਉਸ ਪਰਿਵਾਰ ਦਾ ਜਿਨ੍ਹਾਂ ਦਾ 17 ਕੁ ਸਾਲਾਂ ਦਾ ਪੁੱਤ ਮਰ ਗਿਆ, ਰਾਤ ਗੋਲੀ ਵੱਜੀ, ਮੈਂ ਕਤਲ ਕਹੂੰਗਾ, ਉਹਦਾ ਕਤਲ ਕੀਤਾ ਗਿਆ। ਆਹ ਘਰ ਇੱਧਰਲੇ ਪਾਸੇ ਉਸ ਧਿਰ ਦਾ ਦੱਸਿਆ ਜਾ ਰਿਹਾ ਪਿੰਡ ਵਾਲਿਆਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ। ਹੁਣ ਹਾਲਾਂਕਿ ਪਹਿਲਾਂ ਬਦਮਾਸ਼ੀ ਸੀ ਥੋੜੀ ਬਹੁਤੀ, ਹੁਣ ਨਿਕਲ ਗਈ ਆ, ਕਿਉਂਕਿ ਹੁਣ ਭੱਜ ਗਏ ਆ, ਘਰ ਛੱਡ ਕੇ ਭੱਜ ਗਏ ਆ। ਪਰ ਹੁਣ ਪੁਲਿਸ ਇਹਨਾਂ ਨੂੰ ਕਿਹੜੀ ਖੁੱਡ ਚੋਂ ਲੱਭ ਕੇ ਲਿਆਉਂਦੀ ਆ, ਇਹ ਵੀ ਵੇਖਣਾ ਹੋਵੇਗਾ। ਪਰ ਇੱਧਰੋਂ ਇਹ ਪਰਿਵਾਰ ਰੋਂਦਾ ਕਰਲਾਉਂਦਾ, ਧਾਹਾਂ ਮਾਰਦਾ, ਮਾਂ ਪਿਓ, ਇਹ ਤਸਵੀਰਾਂ 'ਚ ਤੁਸੀਂ ਆਪ ਦੇਖ ਸਕਦੇ ਹੋ। ਹਾਲਾਂਕਿ ਇੰਜ ਨਹੀਂ ਹੋਣਾ ਚਾਹੀਦਾ ਸੀ। ਇਸ ਤਰੀਕੇ ਦੀ ਜਿਹੜੀ ਤਸਵੀਰ ਆ, ਇਸ ਤਰੀਕੇ ਦੀ ਜਿਹੜੀ ਤਸਵੀਰ ਆ, ਉਹ ਨਹੀਂ ਬਣਨੀ ਚਾਹੀਦੀ ਸੀ, ਕਿਉਂਕਿ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ ਔਰ ਮਾਪਿਆਂ ਦੇ ਕੱਲੇ ਕੱਲੇ ਪੁੱਤ ਨੂੰ ਸਿੱਧੀ ਗੋਲੀ ਮਾਰ ਕੇ ਉਸ ਨੂੰ ਮਾਰ ਦੇਣਾ ਕਿਤੇ ਨਾ ਕਿਤੇ ਅਤੀ ਨਿੰਦਨਯੋਗ ਇਹ ਜਿਹੜੀ ਘਟਨਾ ਦੇਖੀ ਜਾ ਸਕਦੀ ਆ। ਹਾਲਾਂਕਿ ਪੁਲਿਸ ਆਈ ਆ ਇੱਥੇ, ਮੀਡੀਆ ਨੂੰ ਦੇਖ ਕੇ ਤਾਂ ਚਲੋ ਪੁਲਿਸ ਇੱਥੋਂ ਚਲੀ ਗਈ, ਪਰ ਪੁਲਿਸ ਕਿੰਨੀ ਦੇਰ ਦੇ ਵਿੱਚ ਇਹਨਾਂ ਕਥਿਤ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਦੀ ਆ, ਇਹ ਬੜਾ ਵੱਡਾ ਸਵਾਲ ਬਣਿਆ ਰਹੇਗਾ। ਪਰ ਜਿਨ੍ਹਾਂ ਦਾ 17 ਸਾਲਾਂ ਦਾ ਪੁੱਤ ਇਸ ਜਹਾਨ ਤੋਂ ਚਲਾ ਗਿਆ, ਕੱਲਾ ਕੱਲਾ ਪੁੱਤ, ਨਾ ਕੋਈ ਭੈਣ ਨਾ ਕੋਈ ਭਰਾ, ਕੱਲਾ ਕੱਲਾ ਪੁੱਤ ਇਸ ਜਹਾਨ ਤੋਂ ਚਲਾ ਗਿਆ। ਹਜੇ ਚਾਅ ਵੀ ਪੂਰੇ ਸ਼ਾਇਦ ਇਸ ਕੋਠੀ ਦੇ ਨਹੀਂ ਹੋਏ, ਜਿਹੜੀ ਕੋਠੀ ਉਸ ਪੁੱਤ ਦੇ ਲਈ ਬਣਾਈ ਜਾ ਰਹੀ ਸੀ, ਜਿਸ ਕੋਠੀ ਦੇ ਵਿੱਚ ਉਸ ਦਾ ਵਿਆਹ ਕਰਨਾ ਸੀ, ਉਸ ਦੀ ਮਾਂ ਨੇ ਪਾਣੀ ਵਾਰ ਕੇ ਪੀਣਾ ਸੀ, ਪਰ ਅੱਜ ਉਹਨਾਂ ਦੇ ਜਿਹੜੇ ਉਹ ਸੁਪਨੇ ਨੇ ਉਹ ਧਰੇ ਦੇ ਧਰੇ ਇਸੇ ਰੋਡ ਤੇ ਹੀ ਰਹਿ ਗਏ। ਸਾਹਮਣੇ ਇਹ ਸਾਰੀ ਜ਼ਿੰਦਗੀ ਸ਼ਾਇਦ ਮਾਪਿਆਂ ਨੂੰ ਇਹ ਗੱਲ ਕਦੇ ਵੀ ਨਾ ਭੁੱਲੇਗੀ, ਕਿਉਂਕਿ ਐਸੇ ਹੀ ਮੋੜ ਤੇ, ਘਰ ਦੇ ਬਿਲਕੁਲ ਨਾਲ ਐਸੇ ਮੋੜ ਤੇ ਜਿੱਥੇ ਆ ਬੰਦੇ ਖੜੇ ਨੇ, ਇਸ ਜਗ੍ਹਾ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਦਾਰੂ ਨਾਲ ਰੱਜੇ ਦੱਸੇ ਜਾ ਰਹੇ ਸੀ ਔਰ ਇੰਨੇ ਕੁ ਜ਼ਿਆਦਾ ਰੱਜੇ ਸੀ ਔਰ ਉਹਨਾਂ ਦੇ ਕੋਲੇ ਹਥਿਆਰ ਵੀ ਸੀਗੇ ਔਰ ਜਦੋਂ ਪਿੰਡ ਵਾਲਿਆਂ ਦੇ ਵੱਲੋਂ ਰੋਕਣ ਦੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਿੱਧੀਆਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਿਲਹਾਲ ਦੀ ਘੜੀ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਵਿਅਕਤੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰਦੀ ਆ। ਬੜੀ ਮੰਦਭਾਗੀ ਖਬਰ ਆ, ਇਹ ਹਲਕਾ ਜੀਰਾ ਹੈ, ਪਿੰਡ ਭਾਗੋਕੇ ਦੀ ਇਹ ਖਬਰ ਆ। ਬੀਤੀ ਰਾਤ ਇਹ ਘਟਨਾ ਵਾਪਰੀ ਆ। ਫਿਲਹਾਲ ਇਸ ਤਰ੍ਹਾਂ ਦੀ ਘਟਨਾ ਅੱਗੇ ਤੋਂ ਨਾ ਹੋਵੇ ਤਾਂ ਆਪ ਦੇ ਵਿੱਚ ਸਹਿਣਸ਼ੀਲਤਾ ਜ਼ਰੂਰ ਲੈ ਕੇ ਆਓ। ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਤੁਸੀਂ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।